ਤਾਂ ਭੈਣ ਉਹਨਾਂ ਦਾ, ਇਹਨਾਂ ਦੇ ਡੈਡੀ ਉਹਨਾਂ ਦੀ ਫਲੱਡ ਦੇ ਵਿੱਚ ਹੀ ਸੱਪ ਨੇ ਡੰਗ ਮਾਰਤਾ, ਉਹਨਾਂ ਦੀ ਡੈਥ ਹੋ ਗਈ, ਕਿਉਂਕਿ ਕੋਈ ਹਸਪੀਟਲ ਲੈ ਗਏ ਸੀ, ਟਾਈਮ 'ਤੇ ਪਹੁੰਚ ਨਹੀਂ ਸਕੇ, ਪਾਣੀ ਚੜ੍ਹਿਆ ਹੋਇਆ ਸੀ, ਜਵਾਕ ਘਰੇ ਨਹੀਂ ਸੀਗੇ। ਮੰਮੀ ਦੀ ਇਹਨਾਂ ਦੀ ਪਹਿਲਾਂ ਹੀ ਡੈਥ ਹੋਈ ਹੋਈ ਹੈ ਦੋ ਹਜ਼ਾਰ ਤੇਈ 'ਚ ਹਾਰਟ ਅਟੈਕ ਦੇ ਨਾਲ। ਹੁਣ ਜਿੱਥੇ ਹਲੇ ਵੀ ਪੈਂਦੇ ਆ ਇਹਨਾਂ ਦੇ ਉੱਪਰ, ਉਹ ਦੱਸ ਰਹੇ ਸੀ ਮੈਨੂੰ, ਹਾਂਜੀ, ਕੋਠੇ 'ਚ ਗਲੀਆਂ ਨਿਕਲੀਆਂ ਹੋਈਆਂ ਨੇ।
ਹੂੰ ਆ ਸਾਹਮਣੇ ਘਰ ਵੀ। ਹੂੰ
ਆਪਾਂ ਸਾਰੀ ਉਮਰ ਹੀ ਕੰਮ ਕੀਤਾ ਯਾਰ, ਹੁਣ ਟਾਈਮ ਆ ਇਕੱਠੇ ਹੋ ਕੇ ਆਪਣੇ ਮੁੜ ਪੰਜਾਬ 'ਚ ਹੈ ਨਾ ਕੁਛ ਕਰਨ ਦਾ, ਪੈਸੇ ਲਾਉਣ ਦਾ, ਆਪਣੇ ਦਸਵੰਧ ਕੱਢ ਕੇ ਜਿਵੇਂ ਮਰਜ਼ੀ ਕਰਕੇ ਆਪਾਂ ਇਹਨਾਂ ਪਰਿਵਾਰਾਂ ਦੀ ਹੈਲਪ ਕਰੀਏ। ਇਹੋ ਜਿਹੇ ਪਰਿਵਾਰਾਂ 'ਚੋਂ ਹੈ ਨਾ, ਸਾ ਉਹ ਜਵਾਕ 'ਚ ਮੈਨੂੰ ਮੇਰਾ ਹੀ ਮੂੰਹ ਦਿਖੀ ਜਾਂਦਾ ਸੀ ਵੀਰੇ, ਕਿਉਂਕਿ ਮੈਨੂੰ ਪਤਾ ਜਦੋਂ ਸਾਲਾ ਹਨੇਰਾ ਪੈ ਜਾਂਦਾ ਨਾ, ਜਦੋਂ ਇਕੱਲਾ ਬੰਦਾ ਮੰਜੇ 'ਤੇ ਪਿਆ ਫਿਰ ਕੀ ਸੋਚਦਾ, ਉਹ ਉਹਨੂੰ ਹੀ ਪਤਾ, ਜਦੋਂ ਮਾਂ ਪਿਓ ਸਿਰ 'ਤੇ ਨਹੀਂ ਰਹਿੰਦਾ।
ਹੂੰ ਰੇਤੇ ਵਾਲੀ ਰੇਤੇ ਵਾਲੀ
ਰੇਤੇ ਵਾਲੀ ਪਿੰਡ 'ਚ ਆਏ ਹਾਂ ਜੀ, ਘਰ ਵਿਜ਼ਿਟ ਕੀਤਾ ਭੈਣ ਉਹਨਾਂ ਦਾ, ਇਹਨਾਂ ਦੇ ਡੈਡੀ ਉਹਨਾਂ ਦੀ ਫਲੱਡ ਦੇ ਵਿੱਚ ਹੀ ਸੱਪ ਨੇ ਡੰਗ ਮਾਰਤਾ, ਉਹਨਾਂ ਦੀ ਡੈਥ ਹੋ ਗਈ, ਕਿਉਂਕਿ ਕੋਈ ਹਸਪੀਟਲ ਲੈ ਗਏ ਸੀ, ਟਾਈਮ 'ਤੇ ਪਹੁੰਚ ਨਹੀਂ ਸਕੇ, ਪਾਣੀ ਚੜ੍ਹਿਆ ਹੋਇਆ ਸੀ, ਜਵਾਕ ਘਰੇ ਨਹੀਂ ਸੀਗੇ। ਮੰਮੀ ਦੀ ਇਹਨਾਂ ਦੀ ਪਹਿਲਾਂ ਹੀ ਡੈਥ ਹੋਈ ਹੋਈ ਹੈ ਦੋ ਹਜ਼ਾਰ ਤੇਈ 'ਚ ਹਾਰਟ ਅਟੈਕ ਦੇ ਨਾਲ, ਅਤੇ ਇੱਕ ਭੈਣ ਆ, ਤਿੰਨ ਭਰਾ ਨੇ। ਅਤੇ ਦੇਖ ਕੇ ਬਹੁਤ ਦੁੱਖ ਹੋਇਆ ਯਾਰ, ਹੁਣ ਜਿੱਥੇ ਹਲੇ ਵੀ ਪੈਂਦੇ ਆ ਇਹਨਾਂ ਦੇ ਉੱਪਰ, ਉਹ ਦੱਸ ਰਹੇ ਸੀ ਮੈਨੂੰ, ਹਾਂਜੀ, ਕੋਠੇ 'ਚ ਗਲੀਆਂ ਨਿਕਲੀਆਂ ਹੋਈਆਂ ਨੇ ਅਤੇ ਅੰਦਰ ਪਈ ਵੀ ਸੇਫ ਨਹੀਂ, ਬਾਹਰ ਪਈ ਵੀ ਸੇਫ ਨਹੀਂ ਹੈਗੇ।
ਹੂੰ ਆ ਸਾਹਮਣੇ ਘਰ ਵੀ। ਹੂੰ
ਅਤੇ ਮੂਹਰੇ ਹੁਣ ਤੁਹਾਨੂੰ ਸਾਰਿਆਂ ਨੂੰ ਪਤਾ ਵੀ ਸਰਦੀਆਂ ਆ ਰਹੀਆਂ ਨੇ ਹੈ ਨਾ, ਅਤੇ ਇੱਕ ਘਰ ਨਹੀਂ ਹੈਗਾ ਇੱਦਾਂ ਦੇ, ਬਹੁਤ ਘਰ ਨੇ, ਬਹੁਤ ਪਰਿਵਾਰ ਨੇ।
ਹੂੰ
ਸੋ ਮੈਂ ਤਾਂ ਇਹੀ ਅਪੀਲ ਕਰੂੰਗਾ ਸਾਰੇ ਮੇਰੇ ਐਨ ਆਰ I ਭਰਾਵਾਂ ਨੂੰ, ਆਪਾਂ ਸਾਰੀ ਉਮਰ ਹੀ ਕੰਮ ਕੀਤਾ ਯਾਰ, ਹੁਣ ਟਾਈਮ ਆ ਇਕੱਠੇ ਹੋ ਕੇ ਆਪਣੇ ਮੁੜ ਪੰਜਾਬ 'ਚ ਹੈ ਨਾ ਕੁਛ ਕਰਨ ਦਾ, ਪੈਸੇ ਲਾਉਣ ਦਾ, ਆਪਣੇ ਦਸਵੰਧ ਕੱਢ ਕੇ ਜਿਵੇਂ ਮਰਜ਼ੀ ਕਰਕੇ ਆਪਾਂ ਇਹਨਾਂ ਪਰਿਵਾਰਾਂ ਦੀ ਹੈਲਪ ਕਰੀਏ, ਪਰਮਾਤਮਾ ਬਹੁਤ ਦੇਊਗਾ ਆਪਾਂ ਨੂੰ।
ਮੇਰੇ ਫਾਦਰ ਸਾਹਿਬ ਬਾਈ ਕਹਿੰਦੇ ਹੁੰਦੇ ਆ ਕਿ ਤੀਜੀ ਪੀੜ੍ਹੀ ਘਰ ਬਣਾਉਂਦੀ ਆ, ਹਰ ਪੀੜ੍ਹੀ ਤੋਂ ਘਰ ਨਹੀਂ ਬਣਦਾ।
ਹੂੰ
ਤੁਸੀਂ ਵੀ ਪਿੰਡਾਂ 'ਚ ਪਲੇ ਹੋ, ਪਿੰਡਾਂ 'ਚ ਉੱਠ ਕੇ ਗਏ ਹੋ।
ਸਹੀ ਗੱਲ,
ਘਰ ਢਹਿ ਜੇ ਤੇ ਬੰਦੇ ਨੂੰ ਇਉਂ ਲੱਗਦਾ ਕਿ ਜ਼ਿੰਦਗੀ ਮੁੱਕ ਗਈ ਆ।
ਸਹੀ ਗੱਲ ਆ ਯਾਰ, ਬਿਲਕੁਲ ਬਾਈ।
ਹੂੰ
ਘਰ ਸਾਰੀ ਉਮਰ ਆਪਣੇ ਮਾਂ ਪਿਓ ਬਾਈ ਘਰ ਬਣਾਉਣ ਨੂੰ ਜੋੜਦੇ ਰਹੇ ਹੈ ਨਾ, ਇਹਨਾਂ ਦੀ ਵੀ ਸਾਰੀ ਉਮਰ ਆਈ।
ਹੂੰ
ਉਹ ਵਿਚਾਰਾ ਜਿਹੜਾ ਇਹਨਾਂ ਦਾ ਪਿਓ ਸੀ, ਉਹਦਾ ਘਰ ਛੱਡ ਕੇ ਜਾਣ ਨੂੰ ਜੀਅ ਨਹੀਂ ਕਰਦਾ ਹੋਣਾ, ਚਾਹੇ ਤਿੰਨ ਤਿੰਨ ਚਾਰ ਚਾਰ ਫੁੱਟ ਪਾਣੀ ਆ ਗਿਆ ਸੀ ਇੱਥੇ ਹੈ ਨਾ।
ਹੂੰ ਹੂੰ
ਉਹਨੂੰ ਐਂ ਸੀ ਵੀ ਜਵਾਕਾਂ ਨੂੰ ਮੈਂ ਭੇਜ ਦੇਵਾਂ, ਮੈਂ ਘਰੇ ਹੀ ਰਹੂੰਗਾ ਆਪਣੇ। ਉਹਨੂੰ ਐਂ ਹੋਣਾ ਵੀ ਕੋਈ ਆ ਨਾ ਜਾਵੇ, ਕੋਈ ਲੁੱਟ ਨਾ ਲਵੇ, ਕੁਛ ਨਾ ਕਰ ਲਵੇ, ਵੀ ਜਦ ਕਿਉਂ ਉਹਦਾ ਪਿਆਰ ਸੀ ਉਹ ਜਗ੍ਹਾ ਨਾਲ ਹੈ ਨਾ। ਸਾਰੀ ਉਮਰ ਉਹਨੇ ਇਕੱਠਾ ਕਰ ਕਰਕੇ ਕਮਾਈ ਵਿਚਾਰੇ ਨੇ ਆਪਣਾ ਘਰ ਬਣਾਇਆ, ਦੋ ਛੱਤਾਂ ਛੱਤੀਆਂ, ਪਰ ਜਦੋਂ ਉਹੀ ਰੁੜ ਗਏ ਪਰਿਵਾਰਾਂ ਦੇ ਖੜ੍ਹੇ ਖੜ੍ਹੇ ਹੈ ਨਾ, ਪਿੱਛੇ ਤਾਂ ਬਾਈ ਕੀ ਰਹਿ ਗਿਆ।
ਤੁਸੀਂ ਹੁਣੇ ਬੜੀ ਇਮੋਸ਼ਨਲ ਗੱਲ ਕੀਤੀ ਬਾਈ, ਤੁਸੀਂ ਕਿਹਾ ਮੈਨੂੰ ਮੇਰੀ ਹੱਡ ਬੀਤੀ ਲੱਗਦੀ, ਮੈਨੂੰ ਇਉਂ ਲੱਗਦਾ ਮੈਨੂੰ ਆਪਾ ਦਿਸਦਾ।
ਹੂੰ ਬਿਲਕੁਲ ਬਾਈ, ਬਿਲਕੁਲ ਬਾਈ, ਇਹੋ ਜਿਹੇ ਟਾਈਮਾਂ 'ਚੋਂ ਲੰਘੇ ਆ, ਇਹੋ ਜਿਹੇ ਪਰਿਵਾਰਾਂ 'ਚੋਂ ਹੈ ਨਾ।
ਹੂੰ
ਸਾ ਉਹ ਜਵਾਕ 'ਚ ਮੈਨੂੰ ਮੇਰਾ ਹੀ ਮੂੰਹ ਦਿਖੀ ਜਾਂਦਾ ਸੀ ਵੀਰੇ, ਕਿਉਂਕਿ ਮੈਨੂੰ ਪਤਾ ਜਦੋਂ ਸਾਲਾ ਹਨੇਰਾ ਪੈ ਜਾਂਦਾ ਨਾ, ਜਦੋਂ ਇਕੱਲਾ ਬੰਦਾ ਮੰਜੇ 'ਤੇ ਪਿਆ ਫਿਰ ਕੀ ਸੋਚਦਾ, ਉਹ ਉਹਨੂੰ ਹੀ ਪਤਾ, ਜਦੋਂ ਮਾਂ ਪਿਓ ਸਿਰ 'ਤੇ ਨਹੀਂ ਰਹਿੰਦਾ।
ਹੂੰ।
ਇਹ ਚਾਰ ਭੈਣ ਭਰਾਵਾਂ ਦੀ ਜਿਹੜੀ ਸਟੋਰੀ ਆ ਨਾ, ਇਹਨਾਂ ਨੂੰ ਹੀ ਪਤਾ ਵੀਰੇ ਵੀ ਇਹਨਾਂ ਨੇ ਕਿਵੇਂ ਵਿਚਾਰਿਆਂ ਨੇ ਕੱਟਣੀ ਆ, ਹਾਲੇ ਟਾਈਮ ਵੀ ਕਿੰਨਾ ਪਿਆ, ਉਹਦੀ ਭੈਣ ਨੂੰ ਕਿਹੜੇ ਫਰਜ਼ ਅਦਾ ਕਰਨੇ ਪੈਣੇ ਆ, ਭਰਾਵਾਂ ਨੂੰ ਕਿਹੜੇ ਫਰਜ਼ ਅਦਾ ਕਰਨੇ ਪੈਣੇ ਆ, ਉਹ ਉਹਨਾਂ ਨੂੰ ਹੀ ਪਤਾ। ਮੈਨੂੰ ਲੱਗਦਾ ਇਹੀ ਟਾਈਮ ਹੁੰਦਾ ਜਦੋਂ ਜਵਾਕ ਨੂੰ ਨਾ ਮੂਹਰੇ ਆ ਕੇ ਰਿਸਪੋਂਸੀਬਿਲਿਟੀ ਲੈਣੀ ਪੈਂਦੀ ਹੈ ਅਤੇ ਉਮਰ ਤੋਂ ਵੱਡਾ ਜਿਹੜਾ ਹੋ ਜਾਂਦਾ ਜਵਾਕ ਇਹ ਟਾਈਮ 'ਚ। ਸੋ ਇਹਨਾਂ 'ਤੇ ਵਿਚਾਰਿਆਂ 'ਤੇ ਉਹ ਟਾਈਮ ਆਇਆ, ਪਰ ਪਰਮਾਤਮਾ ਇਹਨਾਂ 'ਤੇ ਬਾਈ ਮਿਹਰ ਭਰਿਆ ਹੱਥ ਰੱਖੇ ਅਤੇ ਇਹਨਾਂ ਨੂੰ ਤੱਤੀ ਵਾ ਨਾ ਲੱਗੇ। ਮੈਂ ਤਾਂ।